ਉੱਪਰੋਂ ਆਏ ਸਾਰੇ ਜਣੇ, ਸਾਰਾ ਪਰਿਵਾਰ ਆਇਆ, ਸਾਡੇ ਤੇ ਹਮਲਾ ਕੀਤਾ ਇਹਨਾਂ ਨੇ, ਸਿਰਫ ਇਸ ਕਾਰਨ ਕਿ ਇੱਥੇ ਉਲਟੀ ਸਫਾਈ ਕਿਉਂ ਕੀਤੀ ਤੁਸੀਂ, ਇੱਥੇ ਉਲਟੀ ਕੀਤੀ ਆ, ਮੈਂ ਸਫਾਈ ਰੱਖੋ, ਤੁਸੀਂ ਉਹਨਾਂ ਨੂੰ ਰੋਕੋ। ਇਹ ਸੀ ਸਿਰਫ ਸਫਾਈ ਵਾਸਤੇ ਸੀ।
ਕਿੰਨੇ ਵਜੇ ਦੀ ਘਟਨਾ ਹੋਈ?
ਜੀ, 9:30 ਵਜੇ, 9:10 ਦੇ ਵਿਚਕਾਰ।
ਤੇ ਇਹ ਮਾਮਲਾ ਇਹੀ ਸੀਗਾ ਉਲਟੀ ਦਾ?
ਉਲਟੀ ਦਾ। ਇੱਥੇ ਮੋਟਰਸਾਈਕਲ ਵੀ ਖੜਦੇ, ਗੱਡੀਆਂ ਖੜਦੀਆਂ ਦੂਜੇ ਸਾਈਡ। ਜੇ ਅਸੀਂ ਰੋਕਦੇ ਆ ਤਾਂ ਕਹਿੰਦੇ ਨਹੀਂ, ਇਹ ਸਰਕਾਰੀ ਆ, ਤੁਸੀਂ ਰੋਕ ਲਓ। ਕਹਿੰਦੇ ਕੌਣ ਤੁਸੀਂ ਹੁੰਦੇ ਆ?
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ਼ਕੁੰਤਲਾ ਦੇਵੀ।
ਅੱਛਾ, ਤੇ ਤੁਹਾਡੇ ਤੇ ਕਿੱਥੇ ਕਿੱਥੇ ਵਾਰ ਕੀਤਾ ਗਿਆ?
ਮੇਰੇ ਹੱਥ ਤੇ ਕਿਤੇ, ਮੇਰੇ ਗੁੱਝੀਆਂ ਮਾਰੀਆਂ। ਗੁੱਝੀਆਂ ਵੱਜੀਆਂ ਇੱਥੇ ਤਾਂ ਮੇਰੇ ਸਟਿਚ ਲੱਗੇ ਆ।
ਤੇ ਹੋਰ ਕਿਹੜੇ ਪਰਿਵਾਰ ਮੈਂਬਰ ਤੇ ਵਾਰ ਕੀਤਾ?
ਮੇਰੇ ਪਤੀ ਤੇ, ਮੇਰੇ ਬੇਟੇ ਤੇ।
ਅੱਛਾ, ਕਿਹੜੇ ਕਿਹੜੇ ਹਥਿਆਰਾਂ ਨਾਲ ਵਾਰ ਕੀਤਾ?
ਉਹ ਮਗਰਾਠ ਦੇ ਨਾਲ ਸੂਏ ਲਗਾਏ ਇਹਨਾਂ ਨੇ, ਲਾਠੀਆਂ ਕੀਤੀਆਂ, ਕਿਰਪਾਨ ਰੱਖੀ ਇਹਨਾਂ ਨੇ, ਲੈ ਕੇ ਆਏ, ਕਹਿੰਦਾ ਸਾਨੂੰ ਮਾਰ ਦੇਣਾ।
ਤੇ ਹੁਣ ਕੀ ਇਨਸਾਫ ਚਾਹੁੰਦੇ ਹੋ?
ਇਨਸਾਫ ਤਾਂ ਇਹੀ ਮੰਗਦੀ ਆ, ਇਹਨਾਂ ਨੂੰ ਵੀ ਪੂਰੀ ਸਜ਼ਾ ਦਿੱਤੀ ਜਾਵੇ, ਇਹਨਾਂ ਦਾ ਚਿਕਨ ਕੋਰਨਰ ਬੰਦ ਕਰਾਇਆ ਜਾਵੇ। ਮੈਂ ਤਾਂ ਇਹੀ ਕਹੂੰਗੀ ਵੀ ਇੱਥੇ ਮੈਂ ਆਪਣੇ ਅੱਗੇ ਮੋਰੇ ਕਰ ਨਹੀਂ ਦੇਣੀ, ਘਰ ਦੇ ਮੋਰੇ ਕੁਝ ਨਹੀਂ ਖੜਾ ਕਰਨ ਦੇਣਾ।
ਅਕਸਰ ਹੀ ਇੱਦਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆਉਂਦੇ ਨੇ?
ਹਾਂਜੀ।
ਅਕਸਰ ਹੀ ਇੱਦਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆਉਂਦੇ ਨੇ?
ਪਹਿਲਾਂ ਵੀ ਕੀਤਾ ਹੀ ਆ।
ਪਹਿਲਾਂ ਵੀ ਇਹ ਹੁੰਦਾ ਰਹਿੰਦਾ ਮਾੜਾ।
ਬੋਲੋ।
ਹਾਂਜੀ, ਹੁੰਦਾ ਆ, ਹੁੰਦਾ ਆ। ਗੁੰਡਾਗਰਦੀ ਸਾਰਿਆਂ ਨਾਲ ਕਰਦੇ ਆ ਇਹ। ਜੇ ਕੋਈ ਪਲਾਸਟਿਕ ਚੱਕਦਾ ਆ ਕਹਿੰਦੇ ਤਾਂ ਕਹਿੰਦੇ ਚੱਕ ਢੇਰੀ ਕਰਕੇ ਮਾਰਦੇ ਉਹਨਾਂ ਥੱਪੜ। ਇਹ ਗੁੰਡਾਗਰਦੀ ਦਿਖਾਉਂਦੇ ਆ।
ਮੇਰਾ ਨਾਮ ਧਰਮਵੀਰ ਆ। ਅਸੀਂ
ਅੱਛਾ, ਸਿਵਲ ਹਸਪੀਟਲ ਆਏ ਹੋ, ਕੀ ਕੰਮ ਕਾਰਨ ਕੀ ਹੈ?
ਸਾਡੇ ਨਾਲ ਅੱਜ ਸਾਡੇ ਗੁਆਂਢੀ ਹੈਗੇ ਜੱਗੀ ਚਿਕਨ ਕੋਰਨਰ ਵਾਲੇ ਆ, ਜਿਹੜੇ ਉਹ ਨਜਾਇਜ਼ ਤੌਰ ਤੇ ਸ਼ਰਾਬ ਪਾਉਂਦੇ ਆ। ਜੇ ਅਸੀਂ ਉਹਨਾਂ ਨੂੰ ਗੱਡੀ ਕਹਿੰਦੇ ਇੱਥੇ ਆਪਣੇ ਜਿਹੜੇ ਗਾਹਕ ਹੁੰਦੇ ਪਾਰਕਿੰਗ ਨਾ ਕਰੋ, ਉਹ ਪਾਰਕਿੰਗ ਜਾਣ ਕੇ ਕਰਾਉਂਦੇ ਆ। ਤੇ ਕਹਿੰਦੇ ਉਹ ਮੈਂ ਉਹਨੂੰ ਕਿਹਾ, ਪਹਿਲੇ ਦੋ ਤਿੰਨ ਵਾਰ ਉਹਨਾਂ ਉਲਟੀਆਂ ਕੀਤੀਆਂ, ਉਹਨਾਂ ਨੂੰ ਕਿਹਾ ਉਲਟੀਆਂ ਨਾ ਇੱਥੇ ਕਰਾਓ ਬੰਦਿਆਂ ਨੂੰ ਵੀ ਸਾਡਾ ਘਰ ਇੱਥੇ।
ਠੀਕ ਹੈ।
ਉਹ ਅੱਜ ਫਿਰ ਜੋ ਰਾਤੀ ਉਹਨਾਂ ਨੇ ਉਲਟੀ ਕੀਤੀ, ਅਸੀਂ ਕਹਿਣਗੇ ਤੇ ਉਹ ਪੰਜੇ ਜਣੇ ਸਾਡੇ ਤੇ ਹਮਲਾ ਕਰਤਾ ਉਹਨਾਂ ਨੇ। ਤਿੰਨੇ ਭਰਾ ਵਿੱਚ ਮਾਂ ਤੇ ਵਿੱਚ ਉਹਨਾਂ ਦੀ ਨੂੰਹ, ਇਹ ਸਾਰੇ ਪੰਜੇ ਸਾਡੇ ਤੇ ਹਮਲਾ ਕਰਦਾ, ਬਕਾਇਦਾ ਹਮਲਾ, ਹਥਿਆਰਾਂ ਨਾਲ ਹਮਲਾ ਕੀਤਾ ਸਾਡੇ ਤੇ।
ਇਹ ਜਿਹੜੇ ਤੁਸੀਂ ਜੱਗੀ ਚਿਕਨ ਦੀ ਗੱਲ ਕਰ ਰਹੇ ਹੋ, ਕਿੱਥੇ ਕਰਕੇ ਹੈ?
ਇਹ ਤਾਜਪੁਰ ਰੋਡ ਤੇ ਸ਼ਨੀ ਮੰਦਿਰ ਦੇ ਕੋਲ, CA2 ਸ਼ਨੀ ਮੰਦਿਰ ਦੇ ਕੋਲ ਆ।
ਤੁਸੀਂ ਕਹਿ ਰਹੇ ਹੋ ਚਾਰ ਪੰਜ ਜਣਿਆਂ ਨੇ ਜਿਹੜਾ ਹਮਲਾ ਕੀਤਾ, ਕੀ ਨਾਮ ਹੈ ਤੇ ਹਥਿਆਰਬੰਦ ਸੀਗੇ ਉਹਨਾਂ ਕੋਲ?
ਹਾਂ, ਹਥਿਆਰਬੰਦ ਸੀਗੇ।
ਕੀ ਨਾਮ ਹੈ ਤੇ?
ਇੱਕ ਦਾ ਨਾਮ ਅਰਸ਼ਪਾਲ, ਇੱਕ ਦਾ ਨਾਂ ਜੱਗੀ, ਇੱਕ ਦਾ ਨਾਮ ਰਮਨ ਤੇ ਇੱਕ ਨੇ ਉਹਨਾਂ ਦੀ ਮਾਂ ਆ ਤੇ ਇੱਕ ਨੂੰਹ ਉਹਨਾਂ ਦੀ।
ਕਾਰਨ ਇਹੀ ਹੈ?
ਕਾਰਨ ਇਹੀ ਆ ਵੀ ਅਸੀਂ ਉਲਟੀ ਕਦੋਂ ਰੋਕਿਆ ਸੀ ਵੀ ਇੱਥੇ ਆਪਣੇ ਬੰਦੇ ਉਲਟੀ ਨਾ ਕਰਵਾਓ।
ਕਦੋਂ ਦੀ ਗੱਲ ਹੈ ਇਹ?
ਇਹ ਅੱਜ ਸਵੇਰ ਦੀ ਗੱਲ ਆ।
ਅੱਜ ਸਵੇਰ ਦੀ ਗੱਲ ਹੈ।
ਪਹਿਲਾਂ ਵੀ ਹੋਈ ਸੀ ਇੱਕ ਵਾਰੀ, ਉਹਨਾਂ ਨੇ ਕਿਹਾ ਸੀ ਨਾ ਕਰੋ ਇੱਥੇ ਉਲਟੀ, ਉਹ ਨਹੀਂ ਮੰਨਦੇ ਹੈਗੇ। ਉਹ ਪਹਿਲਾਂ ਹਥਿਆਰਬੰਦ ਹਥਿਆਰ ਰੱਖੇ ਉਹਨਾਂ ਨੇ, ਪੂਰੀ ਪੂਰੀ ਪਲੈਨਿੰਗ ਨਾਲ ਬੈਠੇ ਹੁੰਦੇ ਆ ਉਹ।
ਘਰ ਦੇ ਬਾਹਰ ਉਲਟੀਆਂ ਕਰਾਉਂਦੇ, ਮੂੰਹ
ਕਿਹੜਾ ਥਾਣਾ ਤੇ ਕਿਹੜਾ ਲੱਗਦਾ ਤੁਹਾਨੂੰ?
ਆਪਣੇ 7 ਨੰਬਰ ਪੈਂਦਾ।
ਤੇ ਕੰਪਲੇਂਟ ਵੀ ਕਰਾਈ ਹੈ?
ਨਹੀਂ ਜਾਣਾ ਕੰਪਲੇਂਟ ਕਰਨ ਵਾਸਤੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੇ ਉਹ ਜਿਹੜਾ ਜੱਗੀ ਚਿਕਨ ਕੋਰਨਰ ਹੈਗਾ ਉਹ ਬੰਦ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਲੜਾਈ ਅੱਜ ਪਹਿਲੀ ਵਾਰੀ ਹੋਈ ਕਿ ਪਹਿਲਾਂ ਵੀ ਹੋਈ ਹੈ ਕਈ ਵਾਰ?
ਇਹ ਪਹਿਲੀ ਵਾਰੀ ਹੋਈ ਹੈ। ਪਹਿਲਾਂ ਤਾਂ ਮਾੜੀ ਮੋਟੀ ਹੁੰਦੀ ਸੀ, ਉਹ ਇੰਨੀ ਨਹੀਂ ਸੀਗੀ, ਅੱਜ ਜ਼ਿਆਦਾ ਹੋਈ ਹੈ। ਅੱਜ ਉਹ ਪੂਰੀ ਜਦੋਂ ਨਾ ਪਹਿਲਾਂ ਪਲੈਨਿੰਗ ਕਰਕੇ ਬੈਠੇ ਹੁੰਦੇ ਆ ਜੀ, ਅੱਜ ਇਹਨਾਂ ਨੂੰ ਕੰਮ ਕਰ ਦੇਣਾ ਇਹਨਾਂ ਦਾ।
ਠੀਕ ਹੈ।
ਆਹ ਦੇਖੋ, ਤੁਹਾਨੂੰ ਸੱਟਾਂ ਵੱਜੀਆਂ, ਆਹ ਦੇਖੋ।
ਮੇਰਾ ਨਾਂ ਜੀ ਕਰਮਜੀਤ। ਗੱਲ ਜੀ ਇਦਾਂ ਹੋਈ ਹੈ ਜੀ, ਹੁਣ ਅਸੀਂ ਜਦੋਂ ਸਵੇਰੇ ਮਾਰਨਿੰਗ ਆਪਾਂ ਉੱਠੇ, ਮੈਂ ਤਾਂ ਕਾਲਜ ਵਾਂ ਤਿਆਰ ਹੋ ਰਿਹਾ ਸੀਗਾ ਤੇ ਜਦੋਂ ਦੇਖਿਆ ਡੈਡੀ ਹੁਣੀ ਬਾਹਰ ਚਲੇ ਗਏ ਤੇ ਬਾਹਰ ਜਾ ਕੇ ਨਾ ਜਿੱਦਾਂ ਦੇਖਿਆ ਕਿ ਕਿੰਨਾ ਰਸ਼ ਹੋਇਆ ਪਿਆ ਵਾ। ਜਦੋਂ ਆਏ ਤੇ ਨਾ ਇਹ ਦੇਖਿਆ ਸੀ ਅਸੀਂ ਨਾ ਬਾਹਰ ਖੜੇ, ਬਾਹਰ ਉਲਟੀਆਂ ਕਰਾਈਆਂ ਹੋਈਆਂ ਸੀ ਲੋਕਾਂ ਤੋਂ। ਅਸੀਂ ਇਹਨਾਂ ਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਕਿਹਾ ਕਿ ਤੁਸੀਂ ਉਲਟੀਆਂ ਨਾ ਕਰਾਓ, ਤੁਸੀਂ ਮੋਟਰਸਾਈਕਲ ਨਾ। ਅੱਜ ਇੱਕ ਦਿਨ ਉਲਟੀ ਕਰ ਰਹੇ, ਅਗਲੇ ਦਿਨ ਮੂਤ ਕਰਦੇ ਆ ਜੀ ਸਾਡੀ ਤਰ੍ਹਾਂ ਦੇ ਬਾਹਰ, ਜਿੱਥੇ ਅਸੀਂ ਰੋਜ਼ ਪੋਚਾ ਲਾਉਂਦੇ ਆ, ਸਾਰਾ ਕੰਮ ਕਰਦੇ ਆ ਜੀ। ਉਸ ਤੋਂ ਬਾਅਦ ਇਹ ਪਤਾ ਨਹੀਂ ਕੀ ਹੋਇਆ ਜੀ, ਇਹ ਆਏ, ਇਹਨਾਂ ਨੇ ਉੱਪਰੋਂ ਥੱਲੇ ਗਾਲਾਂ ਕੱਢਣ ਲੱਗ ਗਏ, ਗਾਲਾਂ ਕੱਢ ਕੇ ਥੱਲੇ ਆਏ, ਥੱਲੇ ਆ ਕੇ ਜੀ ਸਿੱਧਾ ਹੱਥੋਂ ਪਾਈ ਹੋਣ ਲੱਗ ਗਏ ਸਾਡੇ ਨਾਲ। ਇਹਨਾਂ ਨੇ
ਤੁਸੀਂ ਗੱਲ ਕੀ ਹੈ, ਜੱਗੀ ਚਿਕਨ ਕੋਰਨਰ ਹੈ, ਹਾਤਾ ਵੀ ਹੈਗਾ?
ਇਹ ਜੱਗੀ ਚਿਕਨ ਕੋਰਨਰ ਲਿਖਿਆ ਜੀ, ਅੰਦਰ ਨਜਾਇਜ਼ ਦਾਰੂ ਪਿਲਾ ਰਹੇ ਆ ਜੀ ਇਹ।
ਮਹੱਲੇ ਦੇ ਵਿੱਚ?
ਮਹੱਲੇ ਦੇ ਵਿੱਚ ਜੀ, ਗਲੀ ਦੇ ਵਿੱਚ, ਨੁੱਕਰ ਦੇ ਮੇਨ ਗਲੀ ਦੇ ਵਿੱਚ, ਗਲੀ ਦੇ ਆਉਣ ਜਾਣ ਦਾ ਸਾਰਾ ਰਸਤਾ ਬੰਦ ਹੋ ਜਾਂਦਾ ਵਾ।
ਗਲੀ ਦੇ ਵਿੱਚ।
ਸਾਡੇ ਤਾਂ ਬੱਚੇ ਵੀ ਨਹੀਂ ਖੇਡ ਸਕਦੇ ਬਾਹਰ ਤੇ ਉਸ ਤੋਂ ਬਾਅਦ ਸਾਰੀ ਗਲੀ ਬੰਦ ਹੋ ਜਾਂਦੀ ਆ, ਮਤਲਬ ਸਾਰੇ ਮੋਟਰਸਾਈਕਲ ਲੱਗੇ ਹੁੰਦੇ। ਅਸੀਂ ਆਪਣੀ ਗੱਡੀ ਖੜੀ ਕਰਨੀ, ਸਾਡੀ ਗੱਡੀ ਵੀ ਨਹੀਂ ਸੇਫ ਹੈਗੀ ਜੀ।
ਜਦੋਂ ਤੁਹਾਡੇ ਤੇ ਹਮਲਾ ਕੀਤਾ ਗਿਆ, ਕਿੰਨੇ ਨੌਜਵਾਨ ਸੀਗੇ ਇਹ?
ਇਹ ਨੌਜਵਾਨ ਸੀਗੇ ਜੀ ਪੰਜ ਜਣੇ।
ਕਿੰਨੇ ਕਿਹਦੇ ਕਿਹਦੇ ਤੇ ਹਮਲਾ ਕੀਤਾ?
ਇਹ ਤੇ ਮੇਰੇ ਤੇ, ਮੇਰੀ ਮੰਮਾ ਤੇ, ਮੇਰੇ ਡੈਡੀ ਤੇ, ਤਿੰਨਾਂ ਦੇ ਹੀ ਮਾਰਿਆ ਜੀ।
ਸੱਟਾਂ ਤਿੰਨਾਂ ਤੇ ਲੱਗੀਆਂ?
ਤਿੰਨਾਂ ਦੇ ਲੱਗੇ। ਮੇਰੀ ਮੰਮੀ ਦੀ ਉਂਗਲ ਵੱਢੀ ਗਈ ਹੈ ਜੀ, ਮੇਰੇ ਪਿੱਠ ਤੇ, ਮੇਰੇ ਹੱਥਾਂ ਤੇ, ਗੋਡਿਆਂ ਤੇ, ਸਾਰਿਆਂ ਤੇ ਮਾਰਿਆ। ਡੈਡੀ ਦੇ ਮੇਰੇ ਢਿੱਡ ਤੇ, ਸਿਰ ਤੇ, ਬਾਹਾਂ ਤੇ ਕਿਰਪਾਨਾਂ ਮਾਰੀਆਂ ਜੀ।
ਕੀ ਪ੍ਰਸ਼ਾਸਨ ਤੋਂ ਮੰਗ?
ਇਹਨਾਂ ਕੋਲ ਜੀ ਇੱਕ ਮੋਟਰਸਾਈਕਲ ਦੀ ਗਰਾਰੀਆਂ ਜਿਹੜੀਆਂ ਹੁੰਦੀਆਂ ਵਾ, ਮੋਟਰਸਾਈਕਲ ਗਰਾਰੀਆਂ ਨੂੰ ਤਿੱਖੀਆਂ ਕਰਕੇ ਉਹਦੇ ਨਾਲ ਰਾੜ ਬੈਲਟ ਕਰਾ ਕੇ ਮਾਰੀਆਂ ਜੀ ਸਾਡੇ, ਉੱਤੋਂ ਦੀ ਕਿਰਪਾਨਾਂ ਮਾਰੀਆਂ ਜੀ। ਉਸ ਤੋਂ ਬਾਅਦ ਕਹਿੰਦੇ ਡਾਂਗਾ, ਬੇਸਬਾਲ ਜੋ ਆਂਦਾ ਜੀ ਉਹ ਕਹਿੰਦੇ ਪਹਿਲੇ ਹੀ ਇਹਨਾਂ ਨੇ ਜਦੋਂ ਤਿਆਰੀ ਖਿੱਚ ਕੇ ਰੱਖੀ ਸੀਗੀ, ਨਾਲ ਹੀ ਗੇਟ ਦੇ ਨੁੱਕਰ ਤੇ ਸਾਰਾ ਸਮਾਨ ਰੱਖਿਆ ਹੋਇਆ ਸੀਗਾ ਜੀ ਇਹਨਾਂ ਨੇ, ਬਸ ਅੰਦਰ ਵੜਦੇ ਸਾਰ ਮਾਰਤੀਆਂ ਸਾਡੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਨਜਾਇਜ਼ ਚਾਹੀਦਾ, ਹਾਤਾ ਬੰਦ ਚਾਹੀਦਾ ਜੀ, ਸਾਨੂੰ ਇੱਦਾਂ ਗਲੀ ਦੇ ਵਿੱਚ ਨਹੀਂ ਚਾਹੀਦਾ ਇਹ।
ਜਗਪਾਲ ਸਿੰਘ ਭਾਈ।
ਭਾਈ, ਜੱਗੀ ਹੱਟਾ ਕੀ ਹੋਇਆ ਕੀ ਹੈ?
ਹਾਂਜੀ, ਜੱਗੀ ਹੱਟਾ।
ਉਹਨਾਂ ਦਾ ਦੂਸਰੀ ਪਾਰਟੀ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਸੀਂ ਸਵੇਰੇ ਜਿਹੜਾ ਉਹਨਾਂ ਦੇ ਘਰ ਤੇ ਹਮਲਾ ਕੀਤਾ ਹੈ, ਤਿੰਨ ਪਰਿਵਾਰ ਦੇ ਤਿੰਨ ਮੈਂਬਰਾਂ ਦੇ ਸੱਟਾਂ।
ਸਰ, ਸਾਡਾ ਕੋਈ ਹਮਲਾ ਨਹੀਂ ਅਸੀਂ ਕੀਤਾ ਹੈਗਾ। 8 ਵਜੇ ਦਾ ਟਾਈਮ ਸੀਗਾ, ਅਸੀਂ ਸਾਰੇ ਪਰਿਵਾਰ ਹਜੇ ਅੰਦਰ ਹੀ ਘਰ ਦੇ ਸੁੱਤੇ ਪਏ ਸੀਗੇ, ਠੀਕ ਹੈ ਜੀ। ਸਾਡਾ ਨੀਚੇ ਲੇਬਰ ਵਾਲਾ ਬੰਦਾ, ਉਹਨੇ ਦੁਕਾਨ ਖੋਲ੍ਹੀ ਸੀਗੀ, ਠੀਕ ਹੈ, ਸਫਾਈ ਸਫੂਈ ਕਰਕੇ ਬੈਠਾ ਸੀਗਾ ਤੇ ਇਹਨਾਂ ਦੇ ਕੋਈ ਹਾਤੇ ਦੇ ਵਿੱਚੋਂ ਬੰਦਾ ਆਇਆ, ਉਹਨੇ ਉਲਟੀ ਕਰ ਦਿੱਤੀ ਨੁੱਕਰ ਤੇ, ਗਲੀ ਦੀ ਨੁੱਕਰ ਤੇ, ਠੀਕ ਹੈ ਜੀ। ਇਹਨਾਂ ਦੇ ਪਰਿਵਾਰ ਬਾਹਰ ਆ ਕੇ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਏ। ਉਹਨੂੰ ਮੇਰੇ ਲੇਬਰ ਵਾਲੇ ਬੰਦੇ ਨੂੰ ਕਹਿਣ ਲੱਗੇ, ਤੈਨੂੰ ਪਤਾ ਨਹੀਂ ਲੱਗਦਾ ਵੀ ਬਾਹਰ ਗਲੀ ਦੇ ਵਿੱਚ ਉਲਟੀ ਕਰਕੇ ਗਿਆ ਬੰਦਾ? ਉਹ ਕਹਿੰਦਾ ਜਦ ਕਿ ਸਾਡਾ ਕੋਈ ਬੰਦਾ ਹੀ ਹੈ ਨਹੀਂ ਸੀਗਾ, ਠੀਕ ਹੈ ਜੀ। ਸਾਡੀ ਹਜੇ ਦੁਕਾਨ ਦੇ ਵਿੱਚ ਕੋਈ ਬੰਦਾ ਹੀ ਨਹੀਂ ਆਇਆ ਸੀਗਾ, ਹਜੇ ਸਾਡੇ ਕਸਟਮਰ ਹੀ ਦੁਕਾਨ 'ਚ ਆਇਆ ਸੀਗਾ। ਇਹਨਾਂ ਨੇ ਸਾਰੇ ਪਰਿਵਾਰ ਨੇ ਬਾਹਰ ਖੜ੍ਹ ਕੇ ਗਾਲਾਂ ਉੱਚੀ ਉੱਚੀ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਠੀਕ ਆ। ਇਹਨਾਂ ਦੀ ਮਾਵਾਂ ਨੂੰ ਥੱਲੇ ਲੈ ਕੇ ਆ ਜਾ। ਇਹਨਾਂ ਨੇ ਉਹ ਗਾਲੀ ਗਲੋਚ ਸਾਡੇ ਨਾਲ ਕੀਤੀ, ਜਦ ਕਿ ਅਸੀਂ ਇਹਨਾਂ ਨੂੰ ਇਹ ਕਿਹਾ, ਭਾਈ ਗਾਲ ਨਾ ਕੱਢ, ਤੂੰ ਬਹਿ ਕੇ ਆਪਣੀ ਗੱਲ ਨਿਬੇੜ ਲੈ, ਜੇ ਉਲਟੀ ਕਰ ਦਿੱਤੀ ਆ ਤੇ ਆਪਾਂ ਸਾਫ਼ ਕਰਾ ਦਿੰਦੇ ਆ, ਠੀਕ ਹੈ, ਇੰਨੇ ਤੱਕ। ਪਰ ਇਹਨਾਂ ਨੇ ਹਟੇ ਨਹੀਂ, ਇਹਨਾਂ ਨੇ ਸਾਨੂੰ ਗਾਲਾਂ ਕੱਢਣੀਆਂ ਬੰਦ ਨਹੀਂ ਕੀਤੀਆਂ, ਗਾਲਾਂ ਹੀ ਕੱਢੀ ਗਏ ਔਰ ਸਾਡੇ ਨਾਲ ਇਹਨਾਂ ਨੇ ਮਾਰ ਕੁਟਾਈ ਕੀਤੀ ਆ। ਆਹ ਦੇਖੋ ਮੇਰੇ ਨਿਸ਼ਾਨ ਪਈ ਆਹ ਪਿੱਠ ਤੇ।
ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ?
ਸਰ, ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਨੇ ਸਾਡੇ ਨਾਲ ਜੋ ਗਲਤ ਕੀਤਾ, ਇਹਨਾਂ ਦਾ ਨਤੀਜਾ ਇਹਨਾਂ ਨੂੰ ਮਿਲੇ।
ਉਹ ਪੁਲਿਸ ਵਾਲਾ ਵੀ ਤੁਹਾਡਾ ਇੱਕ ਹਾਤੇ ਦੀ ਗੱਲ ਹੋ ਰਹੀ ਹੈ ਕਿ ਜੱਗੀ ਹਾਤਾ।
ਹਾਂਜੀ।
ਉਹ ਹਾਤਾ ਹੈ ਤੇ ਉਹਦੇ ਅੰਦਰ ਦਾਰੂ ਪਿਲਾਈ ਜਾਂਦੀ ਹੈ, ਕੀ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਆ?
ਅਸੀਂ ਸਾਰੇ ਠੇਕੇ ਵਾਲਿਆਂ ਦੇ ਅੰਡਰ ਹਾਂ, ਅਸੀਂ ਠੇਕੇ ਵਾਲਿਆਂ ਨੂੰ ਕਿਸ਼ਤ ਦਿੰਦੇ ਹਾਂ, ਠੀਕ ਆ। ਬਕਾਇਦਾ ਸਾਨੂੰ ਠੇਕੇ ਵਾਲਿਆਂ ਨੇ ਪਰਮਿਸ਼ਨ ਦਿੱਤੀ ਹੋਈ ਹੈ।
ਮਤਲਬ ਇਸ ਤਰੀਕੇ ਦੇ ਨਾਲ ਤਾਂ ਠੇਕੇ ਕਿਸੇ ਨੂੰ ਵੀ ਪਰਮਿਸ਼ਨ ਦੇ ਸਕਦਾ ਵਾ ਕਿਸ ਤਰ੍ਹਾਂ ਦੇ?
ਇਹ ਤਾਂ ਦੇਖੋ ਜੀ, ਸਾਡਾ ਅਸੀਂ ਹਾਤਾ ਉਹਨਾਂ ਸਾਡੇ ਕੋਲ ਸਾਹਮਣੇ ਵੀ ਹਾਤਾ ਵਾ, ਦੋ ਹਾਤੇ ਆ ਸਾਡੇ ਕੋਲ।
ਉਹਨਾਂ ਕੋਲ
ਹਾਂਜੀ।
ਕਿਤੇ ਨਾ ਕਿਤੇ ਮਤਲਬ ਇਹ ਗੈਰ ਮਨਜ਼ੂਰੀ ਦੇ ਸਕਦੀ ਹੈ ਕਿ ਹਾਤੇ ਵਾਲੇ ਵੀ, ਮਤਲਬ ਠੇਕੇ ਵਾਲੇ ਵੀ ਮਨਜ਼ੂਰੀ ਦੇ ਸਕਦੇ ਆ ਤਾਂ?
ਦੇਖੋ ਸਰ, ਹੁਣ ਇਹ ਤਾਂ ਠੇਕੇ ਨੂੰ ਅਸੀਂ ਤਾਂ ਦੇਖੋ ਉਹਨਾਂ ਨਾਲ ਕਿਸ਼ਤ ਕੀਤੀ, ਸਾਨੂੰ ਕਹਿੰਦੇ ਤੁਹਾਨੂੰ ਕਿਸ਼ਤ ਦੇਣੀ ਪੈਣੀ ਹੈ, ਤੁਸੀਂ ਆਪਣੇ ਤੁਹਾਨੂੰ ਨਕਸ਼ਾ ਤੁਹਾਡਾ ਅਸੀਂ ਪਾਸ ਕਰ ਦਿੱਤਾ ਹੋਇਆ।
ਜਿਹੜੀ ਪੁਲਿਸ ਵਾਲੇ ਦੀ ਮਾਰ ਕਟਾਈ ਕੀਤੀ ਹੈ?
ਮੌਕੇ ਤੇ ਆਇਆ ਵੀ ਆ ਇੱਥੇ ਇੱਕ ਹਾਤਾ ਜੱਗੀ ਚਿਕਨ ਕੋਰਨਰ ਤੇ ਪਤਾ ਲੱਗਾ ਹਾਤਾ ਬਣਾ ਸ਼ਰਾਬ ਸ਼ਰੂਬ ਪਿਆਉਂਦੇ ਨਹੀਂ ਕਹਿੰਦੇ, ਪਤਾ ਨਹੀਂ ਰੱਬ ਜਾਣੇ। ਇਹਨਾਂ ਨੇ ਹਾਤਾ ਖੋਲ੍ਹਿਆ ਤੇ ਇਹ ਜਿਹੜੇ ਆ ਘਰ ਵਾਲੇ ਨੇ, ਇਹ ਸਾਹਮਣੇ ਘਰ ਵਾਲੇ, ਉਹਨੇ ਦੱਸਿਆ ਵੀ ਸਾਡੇ ਨਾ ਗਮਲੇ ਵਿੱਚ ਕਿਸੇ ਨੇ ਉਲਟੀ ਕਰ ਦਿੱਤੀ ਹੈਗੀ ਹੈ। ਉਲਟੀ ਨੂੰ ਲੈ ਕੇ ਆਪਸ ਵਿੱਚ ਉਹਨੇ ਪੁੱਛਿਆ ਵੀ ਭਾਈ ਤੁਹਾਡੇ ਹਾਤਾ ਖੋਲ੍ਹਿਆ ਵੀ ਇਹ ਬੰਦੇ ਇੱਥੇ ਕੋਈ ਉਲਟੀ ਕਰ ਦਿੰਦੇ ਰੋਜ਼ ਹੀ, ਇਹਦਾ ਤੁਸੀਂ ਆਪਣੇ ਬੰਦੇ ਨੂੰ ਸਮਝਾਓ। ਕਹਿੰਦੇ ਵੀ ਸਾਡੇ ਗਾਹਕ ਹੈਗੇ, ਸਾਨੂੰ ਕੀ ਪਤਾ ਵੀ ਗਾਹਕ ਪਤਾ ਨਹੀਂ ਕਿਹੜੇ ਟਾਈਮ ਕਰ ਗਿਆ, ਸਾਡਾ ਹੁਣ ਕੀ ਇੱਥੇ ਦੋਸ਼ ਆ। ਉਹਨਾਂ ਦੇ ਹੱਥ ਦਾ ਨਹੀਂ ਪਤਾ ਹੈ, ਪੁੱਛ ਲੈਣੇ ਕੋਈ ਨਹੀਂ, ਪਤਾ ਕਰ ਲੈ ਮੈਨੂੰ ਹੱਥ ਲੱਗ ਗਿਆ ਮੈਂ ਕਿਸ ਤਰੀਕੇ ਨਾਲ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਨਾਲ?
ਕਾਰਵਾਈ ਕੋਈ ਨਹੀਂ, ਹੁਣ ਮੌਕਾ ਦੇਖ ਲਿਆ ਹੈਗਾ, 5 ਵਜੇ ਟਾਈਮ ਦਿੱਤਾ, ਜੇ ਤੇ ਕੋਈ ਇਹਨਾਂ ਦਾ ਆਪਸ ਵਿੱਚ ਨਿਬੜਦਾ ਠੀਕ ਆ, ਨਹੀਂ ਤਾਂ ਬਣਦੀ ਕਾਰਵਾਈ ਕਰਦਾ।
ਸੀਸੀਟੀਵੀ ਆਈ ਹੈ? ਸੀਸੀਟੀਵੀ?
ਸੀਸੀਟੀਵੀ ਦੇਖ ਲਈ ਹੈ ਜੀ, ਸੀਸੀਟੀਵੀ ਵਿੱਚ ਇੱਕ ਦੂਜੇ ਨੂੰ ਹੱਥੋਂ ਪਾਈ ਹੋਏ ਹੈਗੇ ਆ ਤੇ ਉਹ ਵੀ ਐਮਐਲਆਰ ਦੋਨਾਂ ਪਾਰਟੀ ਨੇ ਹੋਈਆਂ।
ਹਥਿਆਰ ਵੀ ਸੀਗੇ?
ਹਾਂਜੀ।
ਹਥਿਆਰ ਵੀ ਸੀਗੇ ਇਹਨਾਂ ਦੇ ਕੋਲ ਜਿਹੜੇ ਇਹ ਵਾਰ ਕੀਤਾ ਇੱਕ ਦੂਜੇ ਤੇ?
ਤੇ ਹਰ ਇੱਕ ਪਾਰਟੀ ਕੋ, ਇਹਨਾਂ ਦੇ ਦੂਜੀ ਪਾਰਟੀ ਤੇ ਕੋਈ ਨਜ਼ਰ ਨਹੀਂ ਆ ਰਿਹਾ, ਬਾਕੀ ਦੇਖ ਲਾਂਗੇ। ਬਾਕੀ ਸਾਡਾ
ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ?
ਵੇਖ ਲੈਂਦੇ, ਇੱਕ ਵਾਰੀ 5 ਵਜੇ ਟਾਈਮ ਦਿੱਤਾ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ।
ਕਾਰਵਾਈ ਕੀਤੀ ਜਾਊ?
ਬਿਲਕੁਲ, ਇੱਕ ਵਾਰੀ ਬੁਲਾ ਕੇ ਬਿਠਾ ਕੇ ਦੇਖਦੇ ਆ, ਨਹੀਂ ਤਾਂ ਬਣਦੀ ਕਾਰਵਾਈ ਕੀਤੀ ਜਾਊ।